ਮਨਜੋਤ ਆਪਣੇ ਘਰ ਵਾਲੇ ਦੇ ਨਾਲ ਰੋਜ਼ ਦੀ ਤਰ੍ਹਾਂ ਆਫਿਸ ਦੇ ਵੱਲ ਜਾ ਰਹੀ ਹੈ। ਇੰਨੇ ਦੇ ਵਿੱਚ ਉਹਨਾਂ ਦੀ ਕਾਰ ਜਿਹੜੀ ਹੈ ਇੱਕ ਰੈੱਡ ਲਾਈਟ ਤੇ ਰੁਕਦੀ ਹੈ ਅਤੇ ਆਸ-ਪਾਸ ਵਾਲੇ ਮੰਗਤੇ ਜਿਹੜੇ ਬੱਚੇ ਹਨ, ਗਰੀਬ ਬੱਚੇ ਹਨ, ਉਹ ਬਾਕੀ ਗੱਡੀਆਂ ਵਾਂਗ ਇਸ ਗੱਡੀ ਨੂੰ ਵੀ ਘੇਰ ਲੈਂਦੇ ਹਨ। ਕੋਈ ਪੈਨ ਵੇਚ ਰਿਹਾ ਹੈ, ਕੋਈ ਗੁਬਾਰੇ ਵੇਚ ਰਿਹਾ ਹੈ ਅਤੇ ਕਈ ਜਣੇ ਸਿੱਧਾ ਭੀਖ ਮੰਗ ਰਹੇ ਹਨ। ਹਾਂਜੀ ਦੋਸਤੋ, ਮਨਜੋਤ ਜਿਹੜੀ ਹੈ ਦੇਖਦੀ ਹੈ ਉਹਨਾਂ ਦੇ ਵਿੱਚੋਂ ਇੱਕ ਬੜਾ ਪਿਆਰਾ ਬੱਚਾ ਹੈ। ਉਸ ਨੂੰ ਦੇਖ ਕੇ ਉਸ ਦਾ ਮਨ ਬੜਾ ਹੀ ਤ੍ਰਿਪਤ ਹੋ ਜਾਂਦਾ ਹੈ ਵੀ ਕਿੰਨਾ ਸੋਹਣਾ ਅਤੇ ਗੋਰਾ ਚਿੱਟਾ ਬੱਚਾ ਹੈ, ਇਹ ਪਤਾ ਨਹੀਂ ਕਿਵੇਂ ਗਰੀਬ ਹੋ ਰਿਹਾ ਹੈ, ਪਤਾ ਨਹੀਂ ਇਸ ਦੀ ਕੀ ਮਜਬੂਰੀ ਹੋਵੇਗੀ, ਇੱਥੇ ਮੰਗ ਰਿਹਾ ਹੈ। ਹਾਂਜੀ, ਉਸ ਕੋਲੋਂ ਕੁਝ ਗੁਬਾਰੇ ਖਰੀਦ ਕੇ ਅਤੇ ਆਪਣੇ ਗੱਡੀ ਦੇ ਵਿੱਚ ਰੱਖ ਲੈਂਦੀ ਹੈ। ਹਾਲਾਂਕਿ ਉਸ ਨੂੰ ਗੁਬਾਰਿਆਂ ਦੀ ਲੋੜ ਕੋਈ ਨਹੀਂ ਹੁੰਦੀ, ਘਰ ਦੇ ਵਿੱਚ ਕੋਈ ਵੀ ਜਵਾਕ ਨਹੀਂ ਹੈ, ਲੇਕਿਨ ਉਸ ਰਾਜਵੀਰ ਬੱਚੇ ਦੀ ਮਾਸੂਮੀਅਤ ਦੇਖ ਕੇ ਉਸ ਦਾ ਮਨ ਗੁਬਾਰੇ ਖਰੀਦਣ ਲਈ ਕਰ ਹੀ ਜਾਂਦਾ ਹੈ। ਹਾਂਜੀ ਦੋਸਤੋ, ਐਸੇ ਤਰ੍ਹਾਂ ਇੱਕ ਦਿਨ ਬੀਤ ਜਾਂਦਾ ਹੈ ਅਤੇ ਅਗਲੇ ਦਿਨ ਵਾਪਸ ਉੱਥੇ ਹੀ ਉਸੇ ਹੀ ਟਾਈਮ ਰੈੱਡ ਲਾਈਟ ਤੇ ਉਹਨਾਂ ਦੀ ਕਾਰ ਰੁਕਦੀ ਹੈ ਅਤੇ ਬੱਚੇ ਜਿਹੜੇ ਹਨ ਉਸ ਕਾਰ ਨੂੰ ਘੇਰ ਲੈਂਦੇ ਹਨ। ਹੁਣ ਮਨਜੋਤ ਜਿਹੜੀ ਹੈ ਵਾਪਸ ਉਸੇ ਹੀ ਬੱਚੇ ਨੂੰ ਲੱਭਣ ਲੱਗ ਜਾਂਦੀ ਹੈ। ਇੰਨੇ ਦੇ ਵਿੱਚ ਰਾਜੂ ਜਿਹੜਾ ਹੈ, ਰਾਜਵੀਰ, ਉਹ ਉਸ ਗੱਡੀ ਦੇ ਸ਼ੀਸ਼ੇ ਨੂੰ ਖੜਕਾਉਂਦਾ ਹੈ ਤੇ ਕਹਿੰਦਾ ਹੈ, ਤੁਸੀਂ ਮੇਰੇ ਤੋਂ ਕੱਲ੍ਹ ਗੁਬਾਰੇ ਲਏ ਸਨ ਨਾ, ਆਹ ਦੇਖੋ ਅੱਜ ਮੈਂ ਤੁਹਾਡੇ ਵਾਸਤੇ ਬੜੇ ਸੋਹਣੇ ਨੀਲੇ ਪੈਨ ਲੈ ਕੇ ਆਇਆ ਹਾਂ, ਤੁਸੀਂ ਇਹਨਾਂ ਦੇ ਵਿੱਚੋਂ ਇੱਕ ਲੈ ਲਓ, ਬੜਾ ਤੁਹਾਡੇ ਕੰਮ ਦੇਵੇਗਾ, ਤੁਹਾਡੇ ਕੰਮ ਦੇ ਵਿੱਚ ਬਰਕਤ ਪਾਵੇਗਾ। ਇੰਨੀ ਗੱਲ ਸੁਣ ਕੇ ਜਦੋਂ ਨਿੱਕੇ ਜਿਹੇ ਮੂੰਹ ਦੇ ਵਿੱਚੋਂ ਇੰਨੀ ਸੋਹਣੀ ਸੋਹਣੀ ਗੱਲਾਂ ਸੁਣਦੀ ਹੈ, ਬੜੀ ਹੀ ਮੋਹਿਤ ਹੋ ਜਾਂਦੀ ਹੈ। ਨਾਲ ਖੜਾ ਉਸਦਾ ਘਰ ਵਾਲਾ ਵੀ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਦੋ ਤਿੰਨ ਪੈਨ ਲੈ ਲਓ। ਮਨਜੋਤ ਜਿਹੜੀ ਹੈ ਆਪਣੇ ਬਟੂਏ ਚੋਂ ਪੰਜਾਹ ਰੁਪਏ ਕੱਢ ਕੇ ਅਤੇ ਕੁਝ ਪੈਨ ਜਿਹੜੇ ਹੈ ਉਸ ਬੱਚੇ ਤੋਂ ਲੈ ਲੈਂਦੀ ਹੈ। ਹਾਂਜੀ ਦੋਸਤੋ, ਇਹ ਸਿਲਸਿਲਾ ਜਿਹੜਾ ਹੈ ਕਈ ਦਿਨਾਂ ਤੱਕ ਚੱਲਦਾ ਹੈ, ਲੇਕਿਨ ਇੱਕ ਦਿਨ ਕੁਝ ਅਜਿਹਾ ਹੁੰਦਾ ਹੈ, ਮਨਜੋਤ ਉੱਥੇ ਗੱਡੀ ਜਿਹੜੀ ਹੈ ਆਪਣੀ ਰੋਕਦੀ ਹੈ। ਇੰਨੇ ਦੇ ਵਿੱਚ ਆਸ-ਪਾਸ ਵਾਲੇ ਕਈ ਬੱਚੇ ਜਿਹੜੇ ਹੈ ਉੱਥੇ ਆ ਜਾਂਦੇ ਹਨ। ਹਾਂਜੀ, ਅੱਜ ਰਾਜੂ ਨਹੀਂ ਦਿਖਦਾ। ਬਾਹਰ ਸ਼ੀਸ਼ਾ ਖੋਲ੍ਹ ਕੇ ਦੇਖਦੀ ਹੈ ਵੀ ਕਮਾਲ ਦੀ ਗੱਲ ਹੈ, ਅੱਜ ਰਾਜੂ ਨਹੀਂ ਆਇਆ, ਕੀ ਗੱਲ ਹੋ ਗਈ? ਜਦੋਂ ਇੱਧਰ ਉੱਧਰ ਦੇਖਦੀ ਹੈ, ਜਿਹੜੇ ਨਾਲ ਵਾਲੇ ਸਾਥੀ ਹਨ ਉਸ ਰਾਜੂ ਦੇ, ਜੋ ਕਿ ਭੀਖ ਮੰਗਦੇ ਹਨ, ਉਹ ਦੇਖ ਜਾਂਦੇ ਹਨ, ਪਛਾਣ ਲੈਂਦੇ ਹਨ ਵੀ ਆਹ ਉਹੀ ਆਂਟੀ ਹੈ ਜਿਹੜੀ ਕਿ ਰਾਜੂ ਤੋਂ ਰੋਜ਼ ਕੁਝ ਨਾ ਕੁਝ ਸਮਾਨ ਖਰੀਦਦੀ ਹੈ, ਬਾਕੀ ਕਿਸੇ ਤੋਂ ਵੀ ਇਸ ਨੇ ਅੱਜ ਤੱਕ ਕੁਝ ਨਹੀਂ ਲਿਆ। ਹਾਂਜੀ, ਬੱਚੇ ਜਿਹੜੇ ਕਹਿੰਦੇ ਹਨ ਵੀ ਤੁਸੀਂ ਰਾਜੂ ਨੂੰ ਲੱਭ ਰਹੇ ਹੋ। ਅੱਗੋਂ ਮਨਜੋਤ ਕਹਿੰਦੇ ਆ, ਹਾਂ ਬੇਟਾ, ਮੈਂ ਰਾਜੂ ਨੂੰ ਲੱਭ ਰਹੀ ਹਾਂ, ਕਿੱਥੇ ਹੈ ਉਹ, ਕੀ ਗੱਲ ਅੱਜ ਦਿਖਾਈ ਨਹੀਂ ਦੇ ਰਿਹਾ? ਤਾਂ ਬੱਚੇ ਦੱਸਦੇ ਹਨ ਵੀ ਉਸ ਦਾ ਤਾਂ ਰਾਤ ਐਕਸੀਡੈਂਟ ਹੋ ਗਿਆ, ਬੱਸ ਦੇ ਥੱਲੇ ਉਸ ਦਾ ਸਰੀਰ ਦਾ ਇੱਕ ਪੂਰਾ ਹਿੱਸਾ ਆ ਚੁੱਕਿਆ ਹੈ, ਉਸ ਨੂੰ ਐਮਰਜੈਂਸੀ ਦੇ ਵਿੱਚ ਹਸਪਤਾਲ, ਸਰਕਾਰੀ ਹਸਪਤਾਲ ਭਰਤੀ ਕਰ ਰੱਖਿਆ ਹੈ। ਇਸ ਫਲਾਣੇ ਚੌਂਕ ਦੇ ਵਿੱਚ ਇੱਥੇ ਝੁੱਗੀ ਹੈ ਉਹਨਾਂ ਦੀ, ਆਪਣੀ ਦਾਦੀ ਦੇ ਨਾਲ ਰਹਿੰਦਾ ਹੈ ਅਤੇ ਉੱਥੇ ਤੁਸੀਂ ਚਲੇ ਜਾਓ ਜੇਕਰ ਤੁਸੀਂ ਉਸ ਦਾ ਪਤਾ ਲੈਣਾ ਚਾਹੁੰਦੇ ਹੋ। ਹਾਂਜੀ, ਜਿਵੇਂ ਹੀ ਰਾਜੂ ਬਾਰੇ ਸੁਣਦੀ ਹੈ ਵੀ ਰਾਜੂ ਦਾ ਐਕਸੀਡੈਂਟ ਹੋ ਗਿਆ ਹੈ, ਵਿਚਾਰੇ ਬੱਚੇ ਬਾਰੇ ਇਹ ਸਭ ਸੁਣ ਕੇ ਬੜਾ ਹੀ ਹੈਰਾਨ ਰਹਿ ਜਾਂਦੀ ਹੈ ਅਤੇ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣ ਲੱਗ ਜਾਂਦੇ ਹਨ। ਉਸ ਨੂੰ ਬੜਾ ਤਰਸ ਆਉਂਦਾ ਹੈ ਵੀ ਕਿੰਨਾ ਪਿਆਰਾ ਬੱਚਾ ਸੀ, ਵਿਚਾਰੇ ਨਾਲ ਕੀ ਹੋ ਗਿਆ।
ਰੱਬ ਇਹੋ ਜਿਹਾ ਕਿਸੇ ਨਾਲ ਵੀ ਨਾ ਕਰੇ। ਪਤਾ ਨਹੀਂ ਕੀ ਬੀਤੇਗੀ ਇਸ ਦੇ ਮਾਤਾ ਪਿਤਾ ਤੇ ਇਸ ਦੀ ਦਾਦੀ ਤੇ, ਜੋ ਉਹਨਾਂ ਦੇ ਛੋਟੇ ਜਿਹੇ ਬੱਚੇ ਤੇ ਇਹ ਇੰਨੀ ਵੱਡੀ ਮੁਸੀਬਤ ਜਿਹੜੀ ਹੈ ਆ ਗਈ ਹੈ। ਹਾਂਜੀ ਦੋਸਤੋ, ਮਨਜੋਤ ਨੂੰ ਇੰਨਾ ਭਾਵੁਕ ਦੇਖ ਕੇ ਉਸ ਦਾ ਘਰਵਾਲਾ ਕਹਿੰਦਾ ਹੈ ਵੀ ਜੇਕਰ ਸੱਚਮੁੱਚ ਤੈਨੂੰ ਇੰਨੀ ਫਿਕਰ ਹੋ ਰਹੀ ਹੈ, ਕੋਈ ਗੱਲ ਨਹੀਂ, ਮੈਂ ਆਪੇ ਕੰਮ ਸੰਭਾਲ ਲਾਂਗਾ, ਤੂੰ ਜਾਇਆ ਅਤੇ ਉੱਥੇ ਉਸ ਦਾ ਪਤਾ ਲੈ ਆ, ਰਾਜੂ ਕਿਸ ਹਾਲਾਤ ਦੇ ਵਿੱਚ ਹੈ, ਤੇਰੇ ਮਨ ਨੂੰ ਥੋੜੀ ਸ਼ਾਂਤੀ ਮਿਲ ਜਾਵੇਗੀ। ਮਨਜੋਤ ਇੰਨਾ ਸੁਣਦੀ ਹੈ ਅਤੇ ਤੁਰੰਤ ਗੱਡੀ ਚੋਂ ਬਾਹਰ ਨਿਕਲ ਜਾਂਦੀ ਹੈ ਅਤੇ ਬੱਚਿਆਂ ਦੇ ਨਾਲ ਤੁਰ ਪੈਂਦੀ ਹੈ, ਬੱਚੇ ਜਿੱਥੇ ਜਿੱਥੇ ਲੈ ਜਾਂਦੇ ਹਨ। ਹਾਂਜੀ, ਉਸ ਚੌਂਕ ਦੇ ਕੋਲ ਉਹ ਜਿਹੜੀਆਂ ਝੁੱਗੀਆਂ ਹਨ ਉੱਥੇ ਪਹੁੰਚ ਜਾਂਦੇ ਹਨ ਜਿੱਥੇ ਰਾਜੂ ਜਿਹੜਾ ਹੈ ਰਿਹਾ ਕਰਦਾ ਸੀ। ਹਾਂਜੀ, ਉਸ ਝੁੱਗੀ ਦੇ ਵਿੱਚ ਜਾਂਦੀ ਹੈ ਅਤੇ ਰਾਜਵੀਰ ਨੂੰ ਆਵਾਜ਼ਾਂ ਮਾਰਦੀ ਹੈ ਵੀ ਰਾਜਵੀਰ ਦੇ ਘਰ ਵਾਲਾ ਕੋਈ ਇੱਥੇ ਹੈ? ਇੰਨੇ ਦੇ ਵਿੱਚੋਂ ਅੰਦਰੋਂ ਇੱਕ ਬੁੱਢੀ ਜਿਹੀ ਔਰਤ ਸਾਹਮਣੇ ਆ ਜਾਂਦੀ ਹੈ। ਹਾਂਜੀ, ਉਸ ਔਰਤ ਨੂੰ ਦੇਖ ਕੇ ਇੱਕਦਮ ਮਨਜੋਤ ਦੇ ਹੋਸ਼ ਉੱਡ ਜਾਂਦੇ ਹਨ, ਹੈਰਾਨ ਰਹਿ ਜਾਂਦੀ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਵੀ ਇਹ ਇੱਥੇ ਕੀ ਕਰ ਰਹੀ ਹੈ, ਇਹ ਤਾਂ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦੇ ਸੀ, ਅੱਜ ਇੱਥੇ ਕਿਵੇਂ? ਮਨਜੋਤ ਨੂੰ ਵੀ ਉਹ ਜਿਹੜੀ ਬੁੱਢੀ ਔਰਤ ਹੈ ਮਿੰਟ ਦੇ ਵਿੱਚ ਪਛਾਣ ਜਾਂਦੀ ਹੈ ਅਤੇ ਆਖਦੀ ਹੈ, ਮਨਜੋਤ ਤੂੰ ਇੱਥੇ ਕਿਵੇਂ? ਮੈਨੂੰ ਲੱਗਿਆ ਤਾਂ ਸੀ ਵੀ ਲੁਧਿਆਣੇ ਤੂੰ ਰਹਿੰਦੀ ਹੈ, ਲੇਕਿਨ ਮੈਨੂੰ ਇੰਨੀ ਉਮੀਦ ਨਹੀਂ ਸੀ ਵੀ ਤੁਸੀਂ ਇੱਥੇ ਆ ਜਾਓਗੇ। ਹਾਂਜੀ ਦੋਸਤੋ, ਕੌਣ ਸੀ ਉਹ ਔਰਤ ਅਤੇ ਕਿਉਂ ਮਨਜੋਤ ਨੂੰ ਪਛਾਣ ਰਹੀ ਸੀ? ਮਨਜੋਤ ਵੀ ਉਸ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਕੀ ਹੈ ਇਸ ਦੇ ਪਿੱਛੇ ਦੀ ਸੱਚਾਈ? ਹਾਂਜੀ ਦੋਸਤੋ, ਸਾਰੀ video ਦੇ ਵਿੱਚ ਦੱਸਾਂਗੇ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video. ਹਾਂਜੀ, ਜਦੋਂ ਮਨਜੋਤ ਜਿਹੜੀ ਹੈ ਉਸ ਔਰਤ ਨੂੰ ਪਛਾਣ ਜਾਂਦੀ ਹੈ ਤਾਂ ਇੱਕਦਮ ਘਰ ਦੇ ਵਿੱਚ ਬੈਠ ਜਾਂਦੀ ਹੈ। ਉਸ ਨੂੰ ਸਦਮਾ ਲੱਗ ਚੁੱਕਿਆ ਸੀ। ਹੁਣ ਉਹ ਰਾਜਵੀਰ ਨੂੰ ਪਛਾਣ ਜਾਂਦੀ ਹੈ ਵੀ ਰਾਜਵੀਰ ਕੋਈ ਹੋਰ ਨਹੀਂ, ਉਹ ਤਾਂ ਮੇਰਾ ਹੀ ਮੁੰਡਾ ਹੈ, ਜਿਸ ਨੂੰ ਮੈਂ ਅੱਠ ਨੌ ਸਾਲ ਪਹਿਲਾਂ ਇਕੱਲਾ ਉਸ ਦੀ ਦਾਦੀ ਕੋਲ ਛੱਡ ਦਿੱਤਾ ਸੀ, ਅਤੇ ਆਪਣੇ ਪੁਰਾਣੇ ਸਮੇਂ ਨੂੰ ਯਾਦ ਕਰਨ ਲੱਗ ਜਾਂਦੀ ਹੈ। ਦਰਅਸਲ ਮਨਜੋਤ ਲੁਧਿਆਣਾ ਤੋਂ ਬੜੇ ਦੂਰ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿਣ ਵਾਲੀ ਸੀ ਅਤੇ ਹਾਲੇ ਉਸ ਦੀ ਉਮਰ ਤਕਰੀਬਨ ਸੋਲਾਂ ਸਤਾਰਾਂ ਸਾਲ ਸੀ, ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਜਿਵੇਂ ਹੀ ਬਾਰ੍ਹਵੀਂ ਕਲਾਸ ਪਾਸ ਹੁੰਦੀ ਹੈ ਤਾਂ ਨਾਲ ਵਾਲੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਕਾਲਜ ਹੈ, ਜਿਸ ਦੇ ਵਿੱਚ ਘਰ ਵਾਲੇ ਉਸ ਦਾ ਐਡਮਿਸ਼ਨ ਕਰਾ ਦਿੰਦੇ ਹਨ। ਹਾਂਜੀ, ਰੋਜ਼ ਪਿੰਡ ਤੋਂ ਬੱਸ ਚੜ੍ਹਨੀ ਅਤੇ ਬੱਸ ਚੜ੍ਹ ਕੇ ਉਸ ਕਾਲਜ ਦੇ ਵਿੱਚ ਚਲਿਆ ਜਾਣਾ। ਕਾਲਜ ਦੇ ਵਿੱਚ ਜਾ ਕੇ ਬਾਕੀ ਕੁੜੀਆਂ ਵਾਂਗ ਇਸ ਨੂੰ ਵੀ ਥੋੜ੍ਹੀ ਬਹੁਤ ਗਲਤ ਸੰਗਤੀ ਲੱਗ ਜਾਂਦੀ ਹੈ। ਹਾਲਾਂਕਿ ਘਰ ਦੇ ਇਸ ਨੂੰ ਰੋਜ਼ ਸਮਝਾਉਂਦੇ ਹਨ ਵੀ ਗਲਤ ਕੰਮਾਂ ਦੇ ਵਿੱਚ ਪੈਣ ਦਾ ਇਸ ਉਮਰੇ ਕੋਈ ਫਾਇਦਾ ਨਹੀਂ ਹੈ, ਮੌਸਮ ਮਾਹੌਲ ਬੜਾ ਖਰਾਬ ਹੈ ਅਤੇ ਲੋਕ ਜਿਹੜੇ ਹਨ ਕੁੜੀਆਂ ਦਾ ਫਾਇਦਾ ਚੱਕਦੇ ਹਨ, ਕੋਈ ਵੀ ਉਹਨਾਂ ਦੇ ਨਾਲ ਚੰਗਾ ਸਲੂਕ ਨਹੀਂ ਕਰਦਾ, ਘਰ ਵਾਲੇ ਹੀ ਤੁਹਾਡੇ ਨਾਲ ਚੰਗਾ ਕਰ ਸਕਦੇ ਹਨ। ਲੇਕਿਨ ਜਿਵੇਂ ਦਾ ਮਾਹੌਲ ਹੁੰਦਾ ਹੈ, ਉਵੇਂ ਦਾ ਆਦਮੀ ਬਣ ਹੀ ਜਾਂਦਾ ਹੈ। ਐਸੇ ਹੀ ਤਰ੍ਹਾਂ ਮਨਜੋਤ ਜਿਹੜੀ ਹੈ ਬਾਕੀ ਉੱਥੇ ਨਾਲ ਦੀਆਂ ਸਹੇਲੀਆਂ ਨੂੰ ਦੇਖਦੀ ਹੈ ਵੀ ਸਭ ਦੇ ਅੱਗੇ ਨਾ ਅੱਗੇ ਕੋਈ ਨਾ ਕੋਈ ਰਿਲੇਸ਼ਨ ਚੱਲ ਰਹੇ ਹਨ, ਤਾਂ ਉਸ ਦਾ ਵੀ ਜੀ ਕਰਦਾ ਹੈ ਵੀ ਕੋਈ ਗੱਲ ਨਹੀਂ, ਚਲੋ ਆਪਾਂ ਵੀ ਕੁਝ ਕਰ ਲੈਂਦੇ ਹਾਂ, ਫਿਰ ਕੀ ਪਹਾੜ ਟੁੱਟ ਜਾਏਗਾ। ਹਾਂਜੀ ਦੋਸਤੋ, ਉਹ ਇੱਕ ਸਰਬਜੀਤ ਨਾਮ ਦੇ ਮੁੰਡੇ ਨਾਲ ਰਿਲੇਸ਼ਨ ਦੇ ਵਿੱਚ ਆ ਜਾਂਦੀ ਹੈ। ਸਰਬਜੀਤ ਸਿਰੇ ਦਾ ਵੈਲੀ ਹੈ ਅਤੇ ਦਾਰੂ ਵਗੈਰਾ ਪੀਣੀ ਅਤੇ ਸਿਗਰਟਾਂ ਪੀਣੀਆਂ, ਸ਼ਰੇਆਮ ਕਾਲਜ ਦੇ ਵਿੱਚ ਗੁੰਡਾਗਰਦੀ ਕਰਨੀ ਉਸ ਦਾ ਨਿੱਤ ਦਾ ਧਰਮ ਹੈ। ਉਸ ਦੇ ਕੋਲ ਚੰਗੀ ਸਿਹਤ ਹੈ, ਚੰਗੀ ਉਸ ਦੀ ਬਾਡੀ ਹੈ ਅਤੇ ਬੁਲਟ ਲੈ ਕੇ ਸਾਰਾ ਦਿਨ ਕਾਲਜ ਦੇ ਆਸ-ਪਾਸ ਗੇੜੀਆਂ ਮਾਰਦਾ ਹੈ। ਕਈ ਬਲੈਕ ਦੇ ਧੰਦਿਆਂ ਦੇ ਵਿੱਚ ਉਸ ਦਾ ਹੱਥ ਹੈ। ਐਸੇ ਉਮਰੇ ਜਦੋਂ ਇਹੋ ਜਿਹਾ ਇਨਸਾਨ ਦੇਖਣ ਨੂੰ ਮਿਲਦਾ ਹੈ ਤਾਂ ਕੁੜੀਆਂ ਕਈ ਵਾਰ ਸੋਚ ਨਹੀਂ ਪਾਉਂਦੀਆਂ ਆਪਣਾ ਚੰਗਾ ਬੁਰਾ। ਉਹੀ ਮਨਜੋਤ ਨਾਲ ਹੁੰਦਾ ਹੈ, ਆਕਰਸ਼ਿਤ ਹੋ ਜਾਂਦੀ ਹੈ ਅਤੇ ਗਲਤ ਮੁੰਡੇ ਦੇ ਨਾਲ ਉਸ ਦੇ ਰਿਲੇਸ਼ਨ ਚੱਲਣ ਲੱਗ ਜਾਂਦੇ ਹਨ। ਇੰਨੇ ਦੇ ਵਿੱਚ ਛੇ ਮਹੀਨੇ ਬੀਤ ਜਾਂਦੇ ਹਨ। ਹਾਂਜੀ ਦੋਸਤੋ, ਉਸ ਸਰਬਜੀਤ ਨਾਲ ਇੰਨੇ ਜ਼ਿਆਦਾ ਉਸਦੇ ਰਿਲੇਸ਼ਨ ਪੱਕੇ ਹਨ, ਬਾਅਦ ਦੇ ਵਿੱਚ ਉਹ ਵਿਆਹ ਕਰਨ ਦਾ ਤੈਅ ਕਰ ਲੈਂਦੀ ਹੈ। ਅੱਗੋਂ ਸਰਬਜੀਤ ਨੂੰ ਮਨਾ ਲੈਂਦੀ ਹੈ। ਸਰਬਜੀਤ ਦੇ ਘਰ ਦੇ ਸੌਖੇ ਬਣ ਜਾਂਦੇ ਹਨ, ਲੇਕਿਨ ਇਧਰੋਂ ਮਨਜੋਤ ਦੇ ਘਰ ਵਾਲੇ ਸਾਫ਼ ਇਨਕਾਰ ਕਰ ਦਿੰਦੇ ਹਨ, ਕਿਉਂਕਿ ਮੁੰਡਾ ਕੁਝ ਖਾਸ ਕਰਦਾ ਨਹੀਂ ਹੈ। ਉੱਤੋਂ ਮੁੰਡੇ ਬਾਰੇ ਪਤਾ ਕਰਦੇ ਹਨ ਤਾਂ ਪਤਾ ਲੱਗਦਾ ਹੈ ਵੀ ਅੱਗੋਂ ਮੁੰਡਾ ਤਾਂ ਵੈਲੀ ਹੈ ਜੀ। ਵੈਲੀ ਮੁੰਡਿਆਂ ਦੇ ਨਾਲ ਆਪਣੀ ਕੁੜੀ ਭਲਾ ਕੌਣ ਤੋਰਨਾ ਚਾਹਵੇਗਾ? ਘਰ ਵਾਲੇ ਜਿਹੜੇ ਹਨ ਵਿਰੋਧ ਕਰਦੇ ਹਨ, ਲੇਕਿਨ ਮਨਜੋਤ ਆਪਣੀ ਅੜੀ ਤੇ ਅੜੀ ਰਹਿੰਦੀ ਹੈ ਵੀ ਨਹੀਂ, ਮੈਂ ਵਿਆਹ ਕਰਾਉਣਾ ਹੈ ਤਾਂ ਸਰਬਜੀਤ ਨਾਲ ਕਰਾਉਣਾ ਹੈ। ਘਰ ਦੇ ਸਮਝਾਉਂਦੇ ਹਨ ਵੀ ਹਾਲੇ ਤੇਰੀ ਉਮਰ ਨਹੀਂ ਹੈ, ਹਾਲੇ ਤੇਰੀ ਉਮਰ ਉੱਨੀ ਕੁ ਸਾਲ ਦੀ ਹੈ, ਇੰਨੀ ਛੋਟੀ ਉਮਰੇ ਇਹ ਸਭ ਕਰਨਾ ਠੀਕ ਨਹੀਂ ਹੈ। ਲੇਕਿਨ ਉਸਦੇ ਤਾਂ ਸਿਰ ਤੇ ਭੂਤ ਸਵਾਰ ਸੀ ਵੀ ਨਹੀਂ, ਮੈਂ ਤਾਂ ਆਪਣੀ ਜਿੱਦ ਜਿਹੜੀ ਹੈ ਉਹ ਪੂਰੀ ਕਰਨੀ ਹੈ। ਹਾਂਜੀ ਦੋਸਤੋ, ਘਰੋਂ ਭੱਜ ਜਾਂਦੀ ਹੈ ਅਤੇ ਸਰਬਜੀਤ ਨਾਲ ਵਿਆਹ ਕਰ ਲੈਂਦੀ ਹੈ। ਘਰ ਦੇ ਇੱਕ ਵਾਰ ਤਾਂ ਬਹੁਤ ਨਾਰਾਜ਼ ਹੁੰਦੇ ਹਨ, ਲੇਕਿਨ ਫਿਰ ਬਦਨਾਮੀ ਤੋਂ ਡਰਦੇ ਵਾਪਸ ਮਨਜੋਤ ਨੂੰ ਘਰੇ ਬਿਠਾ ਕੇ ਸੋਹਣੇ ਬਰਾਤ ਨਾਲ ਗਾਜੇ ਵਾਜੇ ਦੇ ਨਾਲ ਮਨਜੋਤ ਨੂੰ ਦੁਬਾਰਾ ਵਿਆਹ ਦਿੰਦੇ ਹਨ ਅਤੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਨੱਕ ਨੂੰ ਬਚਾਉਂਦੇ ਹਨ। ਹਾਂਜੀ, ਮਨਜੋਤ ਹੁਣ ਸਰਬਜੀਤ ਦੇ ਨਾਲ ਵਿਆਹ ਚੁੱਕੀ ਸੀ। ਸਰਬਜੀਤ ਦੇ ਨਾਲ ਘਰ ਦੇ ਵਿੱਚ ਰਹਿੰਦੀ ਹੈ। ਥੋੜ੍ਹੇ ਸਮੇਂ ਬਾਅਦ ਮਨਜੋਤ ਹੁਣ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਹੈ। ਇੰਨੇ ਦੇ ਵਿੱਚ ਉਸ ਨੂੰ ਇੱਕ ਬਹੁਤ ਮਾੜੀ ਖਬਰ ਆਂਦੀ ਹੈ ਵੀ ਸਰਬਜੀਤ ਜਿਹੜਾ ਹੈ ਉਸ ਨੂੰ ਤਾਂ ਹੁਣ ਜੇਲ੍ਹ ਹੋ ਚੁੱਕੀ ਹੈ ਅਤੇ ਛੇ ਮਹੀਨਿਆਂ ਦੇ ਲਈ ਜੇਲ੍ਹ ਦੇ ਵਿੱਚ ਗਿਆ ਹੈ। ਬੜਾ ਮਾੜਾ ਲੱਗਦਾ ਹੈ ਮਨਜੋਤ ਨੂੰ, ਲੇਕਿਨ ਵਿਚਾਰੀ ਕਰ ਕੀ ਸਕਦੀ ਸੀ? ਹੁਣ ਤਾਂ ਤੀਰ ਕਮਾਨ ਦੇ ਵਿੱਚੋਂ ਨਿਕਲ ਚੁੱਕਿਆ ਹੈ, ਹੁਣ ਤਾਂ ਉਸ ਦਾ ਵਿਆਹ ਹੋ ਚੁੱਕਿਆ ਹੈ, ਉਸ ਦੇ ਪੇਟ ਦੇ ਵਿੱਚ ਸਰਬਜੀਤ ਦਾ ਬੱਚਾ ਹੈ। ਵਿਚਾਰੀ ਕੀ ਕਰ ਸਕਦੀ ਹੈ? ਕੱਲਿਆਂ ਵਿਚਾਰੀ ਕਿਵੇਂ ਨਾ ਕਿਵੇਂ ਲੋਕਾਂ ਦੇ ਘਰਾਂ ਦੇ ਵਿੱਚ ਮਾੜਾ ਮੋਟਾ ਕੰਮ ਵਗੈਰਾ ਕਰਕੇ ਅਤੇ ਨਾਲ ਉਸਦੇ ਸੱਸ ਸਹੁਰਾ ਜਿਹੜੇ ਹਨ ਉਹ ਵੀ ਸਹਾਰਾ ਲਗਾਉਂਦੇ ਹਨ ਅਤੇ ਆਪਣੇ ਆਪ ਦਾ ਅਤੇ ਆਪਣੇ ਪਰਿਵਾਰ ਦਾ, ਵਿਚਾਰੇ ਬੁੱਢੇ ਸੱਸ ਸਹੁਰਿਆਂ ਦਾ ਪੇਟ ਪਾਲਦੀ ਹੈ। ਸਰਬਜੀਤ ਜਿਹੜਾ ਹੈ ਜੇਲ੍ਹ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਐਸੇ ਦੇ ਵਿੱਚ ਇੱਕ ਐਨਕਾਊਂਟਰ ਦੇ ਵਿੱਚ ਪੁਲਿਸ ਵੱਲੋਂ ਮਾਰਿਆ ਜਾਂਦਾ ਹੈ। ਇਹ ਖਬਰ ਉਸ ਤੇ ਦੁੱਖਾਂ ਦਾ ਪਹਾੜ ਡੋਲ ਦਿੰਦੀ ਹੈ, ਕਿਉਂਕਿ ਹੁਣ ਪੇਟ ਦੇ ਵਿੱਚ ਛੇ ਸੱਤ ਮਹੀਨੇ ਦਾ ਬੱਚਾ ਹੈ ਅਤੇ ਘਰ ਦੇ ਵਿੱਚ ਕੋਈ ਵੀ ਹੋਰ ਕਮਾਉਣ ਵਾਲਾ ਨਹੀਂ ਹੈ। ਜੋ ਵੀ ਥੋੜ੍ਹੇ ਬਹੁਤ ਵਿਚਾਰੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਕਮਾਉਂਦੀ ਹੈ, ਉਸ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਤਾਂ ਕਰਕੇ ਉਹ ਇੱਕ ਨੌਕਰੀ ਕਰ ਲੈਂਦੀ ਹੈ ਅਤੇ ਇੱਕ ਹੋਟਲ ਦੇ ਵਿੱਚ ਅੱਗੇ ਰਿਸੈਪਸ਼ਨ ਦੀ ਥਾਂ ਤੇ ਬੈਠਣ ਦੀ ਨੌਕਰੀ ਕਰਦੀ ਹੈ, ਜਿਸ ਦੇ ਨਾਲ ਉਸ ਨੂੰ ਵਧੀਆ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਇਨਕਮ ਹੋਣ ਲੱਗ ਜਾਂਦੀ ਹੈ। ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਉਸੇ ਨਾਲ ਪਾਲਦੀ ਹੈ। ਹਾਂਜੀ, ਉਸ ਦੀ ਹਾਲਾਤ ਜਿਹੜੀ ਹੈ ਇਹ ਘਰਦਿਆਂ ਤੋਂ ਵੇਖੀ ਨਹੀਂ ਜਾਂਦੀ। ਮਨਜੋਤ ਦੇ ਘਰ ਦੇ ਉਸ ਨੂੰ ਵਾਰ-ਵਾਰ ਸਮਝਾਉਂਦੇ ਹਨ ਵੀ ਇਹੋ ਜਿਹੇ ਰਿਸ਼ਤੇ ਦਾ ਕੀ ਕਰਨਾ ਹੈ, ਤੇਰਾ ਘਰ ਵਾਲਾ ਹੁਣ ਤੇਰੇ ਸਿਰ ਤੇ ਨਹੀਂ ਹੈ, ਹੁਣ ਤੇਰੇ ਪੇਟ ਦੇ ਵਿੱਚ ਅੱਠ ਮਹੀਨੇ ਦਾ ਬੱਚਾ ਹੈ ਅਤੇ ਤੈਨੂੰ ਜਿਹੜਾ ਹੈ ਇਹ ਅੱਗੇ ਜਾ ਕੇ ਹੋਰ ਦਿੱਕਤਾਂ ਕਰੇਗਾ। ਤੇਰੀ ਹਾਲੇ ਉਮਰ ਕੀ ਹੈ, ਕਿਉਂ ਨਾ ਤੂੰ ਵਿਆਹ ਕਰਾ ਲੈ ਅਤੇ ਦੂਜੇ ਘਰ ਦੇ ਵਿੱਚ ਆਰਾਮ ਨਾਲ ਰਹਿ। ਅਸੀਂ ਤਾਂ ਤੈਨੂੰ ਉਦੋਂ ਬੜਾ ਸਮਝਾਇਆ ਸੀ ਵੀ ਵੈਲੀਆਂ ਦੇ ਚੱਕਰਾਂ ਦੇ ਵਿੱਚ ਪੈਣ ਦਾ ਕੋਈ ਵੀ ਫਾਇਦਾ ਨਹੀਂ ਹੈ, ਲੇਕਿਨ ਤੂੰ ਸਾਡੀ ਇੱਕ ਨਹੀਂ ਮੰਨੀ, ਹਜੇ ਵੀ ਮੰਨ ਜਾ। ਲੇਕਿਨ ਮਨਜੋਤ ਕਹਿੰਦੀ ਹੈ, ਨਹੀਂ, ਮੈਂ ਆਪਣੇ ਬੱਚੇ ਨੂੰ ਦੁਨੀਆ ਤੇ ਲੈ ਕੇ ਆਵਾਂਗੀ ਅਤੇ ਆਪਣੇ ਦਮ ਤੇ ਆਪ ਪਾਲਾਂਗੀ। ਹਾਂਜੀ ਦੋਸਤੋ, ਅਗਲੇ ਮਹੀਨੇ ਬੱਚੇ ਨੂੰ ਜਨਮ ਦਿੰਦੀ ਹੈ। ਘਰ ਦੇ ਵਿੱਚ ਛੋਟੀ ਜਿਹੀ ਰੌਣਕ ਆਉਂਦੀ ਹੈ, ਦੁਬਾਰਾ ਖੁਸ਼ੀਆਂ ਵਾਪਸ ਆਉਂਦੀਆਂ ਹਨ। ਜਦੋਂ ਦਾ ਸਰਬਜੀਤ ਚਲਾ ਗਿਆ ਸੀ, ਘਰ ਦੇ ਵਿੱਚ ਕਿਸੇ ਨੇ ਵੀ ਇੱਕ ਵਾਰ ਹੱਸ ਕੇ ਨਹੀਂ ਦੇਖਿਆ। ਲੇਕਿਨ ਇੰਨੇ ਦੇ ਵਿੱਚ ਜਿਹੜਾ ਸਹੁਰਾ ਹੈ ਮਨਜੋਤ ਦਾ, ਉਹ ਵੀ ਚੱਲ ਵਸਦਾ ਹੈ। ਹਾਂਜੀ ਦੋਸਤੋ, ਬੱਚੇ ਦੀ ਉਮਰ ਤਕਰੀਬਨ ਡੇਢ ਤੋਂ ਦੋ ਮਹੀਨੇ ਹੈ, ਹਾਲੇ ਤੱਕ ਬੱਚੇ ਦਾ ਨਾਮ ਵੀ ਨਹੀਂ ਰੱਖਿਆ। ਇੰਨੇ ਦੇ ਵਿੱਚ ਮਨਜੋਤ ਦੇ ਘਰ ਵਾਲੇ ਇੱਕ ਵਾਰ ਫਿਰ ਤੋਂ ਉਸਦੇ ਸਹੁਰੇ ਆਉਂਦੇ ਹਨ ਅਤੇ ਮਨਜੋਤ ਨੂੰ ਲਿਜਾਉਣ ਦੀ ਜਿੱਦ ਕਰਦੇ ਹਨ। ਹੁਣ ਤਾਂ ਜਿਹੜੀ ਸੱਸ ਹੈ ਮਨਜੋਤ ਦੀ, ਉਹ ਵੀ ਕਹਿੰਦੀ ਹੈ ਵੀ ਤੇਰਾ ਸਹੁਰਾ ਵੀ ਸਿਰ ਤੇ ਨਹੀਂ ਹੈ, ਮੈਂ ਇਕੱਲੀ ਹਾਂ ਅਤੇ ਮੈਂ ਤਾਂ ਕਿਵੇਂ ਨਾ ਕਿਵੇਂ ਪਾਲ ਲਾਂਗੀ ਅਤੇ ਤੇਰੀ ਜਿਹੜੀ ਉਮਰ ਹੈ ਬਹੁਤ ਛੋਟੀ ਹੈ, ਹਾਲੇ ਤੇਰੀ ਉਮਰ ਕੀ ਹੈ, ਤੈਨੂੰ ਦੂਜਾ ਵਿਆਹ ਕਰਾ ਲੈਣਾ ਚਾਹੀਦਾ ਹੈ ਅਤੇ ਤੂੰ ਜਾ ਦੂਜਾ ਵਿਆਹ ਕਰਾ ਲੈ, ਮੈਂ ਆਪੇ ਇਸ ਨੂੰ ਪਾਲ ਲਾਂਗੀ ਅਤੇ ਮੇਰੀ ਜਿਹੜੀ ਮਾੜੀ ਮੋਟੀ ਪੈਨਸ਼ਨ ਆਉਂਦੀ ਹੈ ਉਸ ਦੇ ਨਾਲ ਸਾਡਾ ਵਧੀਆ ਗੁਜ਼ਾਰਾ ਚੱਲ ਜਾਏਗਾ, ਦਾਦੀ ਪੋਤੀ ਅਸੀਂ ਇੱਥੇ ਰਹਾਂਗੇ ਅਤੇ ਵਧੀਆ ਮੈਂ ਤੇਰੇ ਬੱਚੇ ਨੂੰ ਪਾਲ ਲਾਂਗੀ, ਤੂੰ ਫਿਕਰ ਨਾ ਕਰ, ਆਪਣੀ ਜ਼ਿੰਦਗੀ ਨਾ ਰੋਲ, ਹਾਲੇ ਤੇਰੀ ਬਹੁਤ ਲੰਬੀ ਜ਼ਿੰਦਗੀ ਪਈ ਹੈ। ਮਨਜੋਤ ਸਾਫ਼ ਮੁੱਕਰ ਜਾਂਦੀ ਹੈ, ਨਹੀਂ, ਮੈਂ ਆਪਣੇ ਬੱਚੇ ਨੂੰ ਛੱਡ ਨਹੀਂ ਸਕਦੀ, ਲੇਕਿਨ ਹਾਂ, ਜੇਕਰ ਕੋਈ ਹੋਰ ਮੇਰੇ ਬੱਚੇ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈ ਤਾਂ ਫਿਰ ਕੁਝ ਆਪਾਂ ਸੋਚ ਸਕਦੇ ਹਾਂ। ਇੰਨੇ ਦੇ ਵਿੱਚ ਬੱਚੇ ਦੀ ਭੂਆ ਯਾਨੀ ਮਨਜੋਤ ਦੀ ਨਣਦ ਜਿਹੜੀ ਹੈ ਉਹ ਘਰ ਦੇ ਵਿੱਚ ਆਉਂਦੀ ਹੈ ਅਤੇ ਦੇਖਦੀ ਹੈ ਵੀ ਕੀ ਚੱਲ ਰਿਹਾ ਹੈ। ਉਸ ਨੂੰ ਦੇਖ ਕੇ ਤਰਸ ਆ ਜਾਂਦਾ ਹੈ ਵੀ ਵਿਚਾਰੀ ਦੀ ਉਮਰ ਕੀ ਹੈ, ਹਾਲੇ ਕਿੱਥੇ ਇਸ ਬੱਚੇ ਨੂੰ ਇਕੱਲੀ ਸੰਭਾਲਦੀ ਫਿਰੇਗੀ, ਮੇਰਾ ਭਰਾ ਜਿਹੜਾ ਹੈ ਇਸ ਦੁਨੀਆ ਤੇ ਨਹੀਂ ਰਿਹਾ ਹੈ ਅਤੇ ਵਿਚਾਰੀ ਇਹ ਵੀ ਉਸਦੇ ਮਗਰ ਹੁਣ ਸਾਰੀ ਉਮਰ ਆਪਣੀ ਖਰਾਬ ਕਰੇਗੀ। ਤਾਂ ਉਹ ਜਿਹੜੀ ਨਣਦ ਹੈ ਉਹ ਕਹਿੰਦੀ ਹੈ, ਮੈਂ ਤੇਰੇ ਬੱਚੇ ਨੂੰ ਪਾਲ ਲਾਂਗੀ, ਤੇਰੀ ਸੱਸ ਦਾ ਵੀ ਧਿਆਨ ਰੱਖਾਂਗੀ, ਮੇਰੀ ਵੀ ਮਾਂ ਹੈ ਅਤੇ ਉਸਦੇ ਵੀ ਅੱਗੇ ਪਿੱਛੇ ਕੋਈ ਨਹੀਂ ਹੈ, ਉਹ ਵੀ ਵਿਚਾਰੀ ਇੱਥੇ ਲੋਕਾਂ ਦੇ ਘਰਾਂ ਦੇ ਵਿੱਚ ਐਵੇਂ ਮੰਗਤੀ ਬਣ ਕੇ ਫਿਰਦੀ ਹੈ ਅਤੇ ਜੇਕਰ ਮੇਰੇ ਨਾਲ ਰਹੇਗੀ ਤਾਂ ਹੋ ਸਕਦਾ ਹੈ ਮੈਂ ਇਸ ਦਾ ਵਧੀਆ ਧਿਆਨ ਰੱਖਾਂ ਅਤੇ ਤੇਰੇ ਬੱਚੇ ਨੂੰ ਵੀ ਵਧੀਆ ਪਾਲ ਲਾਂ, ਮੇਰਾ ਵੀ ਤਾਂ ਭਤੀਜਾ ਹੈ, ਮੇਰੇ ਭਰਾ ਦਾ ਅੰਸ਼ ਵੰਸ਼ ਹੈ। ਹਾਂਜੀ ਦੋਸਤੋ, ਇੰਨੀ ਗੱਲ ਸੁਣ ਕੇ ਮਨਜੋਤ ਰਾਜੀ ਹੋ ਜਾਂਦੀ ਹੈ ਅਤੇ ਆਪਣੇ ਘਰ ਵਾਲਿਆਂ ਦੀ ਗੱਲ ਆਪਣੇ ਸੀਨੇ ਤੇ ਪੱਥਰ ਰੱਖ ਕੇ ਮੰਨ ਲੈਂਦੀ ਹੈ ਵੀ ਚਲੋ ਜਿਵੇਂ ਤੁਸੀਂ ਕਹਿੰਦੇ ਹੋ ਠੀਕ ਗੱਲ ਹੈ। ਹੁਣ ਉਹ ਆਪਣੇ ਘਰ ਦੇ ਵਿੱਚ ਚਲੀ ਜਾਂਦੀ ਹੈ, ਛੇ ਮਹੀਨੇ ਉੱਥੇ ਰਹਿੰਦੀ ਹੈ। ਵਾਰ-ਵਾਰ ਆਪਣੇ ਬੱਚੇ ਨੂੰ ਮਿਲਣ ਆਇਆ ਕਰਦੀ ਸੀ। ਘਰ ਦੇ ਉਸ ਨੂੰ ਵਾਰ-ਵਾਰ ਰੋਕਦੇ ਹਨ ਵੀ ਇਸ ਤਰ੍ਹਾਂ ਨਾ ਕਰ, ਜੇਕਰ ਅੱਗੇ ਕਿਸੇ ਹੋਰ ਪਰਿਵਾਰ ਨੂੰ ਪਤਾ ਲੱਗ ਗਿਆ ਵੀ ਤੇਰਾ ਬੱਚਾ ਹੈ ਅਤੇ ਤੂੰ ਪਹਿਲਾਂ ਵਿਆਹੀ ਹੋਈ ਹੈ, ਤੇਰੇ ਨਾਲ ਕਿਸੇ ਨੇ ਵਿਆਹ ਨਹੀਂ ਕਰਨਾ। ਹਾਂਜੀ ਦੋਸਤੋ, ਛੇ ਮਹੀਨਿਆਂ ਦੇ ਵਿੱਚ ਉਸ ਦਾ ਦੁਬਾਰਾ ਵਿਆਹ ਰੱਖਿਆ ਜਾਂਦਾ ਹੈ। ਇਸ ਵਾਰ ਮੁੰਡਾ ਜਿਹੜਾ ਹੈ ਲੁਧਿਆਣੇ ਰਹਿੰਦਾ ਹੈ, ਵਧੀਆ ਇੱਕ ਕੰਪਨੀ ਦੇ ਵਿੱਚ ਜੋਬ ਕਰਦਾ ਹੈ। ਹਾਂਜੀ ਦੋਸਤੋ, ਗੱਲ ਕਰਦਾ ਹੈ ਵੀ ਜੇਕਰ ਮਨਜੋਤ ਚਾਹਵੇ ਮੈਂ ਆਪਣੇ ਆਫਿਸ ਦੇ ਵਿੱਚ ਗੱਲ ਕਰਕੇ ਉਸ ਨੂੰ ਵੀ ਜੋਬ ਦਵਾ ਸਕਦਾ ਹਾਂ, ਕੋਈ ਬਹੁਤੀ ਔਖੀ ਜੋਬ ਨਹੀਂ ਹੈ, ਉਹ ਪੜ੍ਹੀ ਲਿਖੀ ਹੈ, ਆਸਾਨੀ ਦੇ ਨਾਲ ਸਮਝ ਜਾਵੇਗੀ। ਹਾਂਜੀ, ਉੱਥੇ ਉਸ ਦਾ ਰਿਸ਼ਤਾ ਕਰ ਲਿਆ ਜਾਂਦਾ ਹੈ। ਹੁਣ ਮਨਜੋਤ ਅਤੇ ਉਸ ਦਾ ਘਰ ਵਾਲਾ ਜੋਬ ਕਰਦੇ ਹਨ ਅਤੇ ਉੱਥੇ ਹੀ ਉਹਨਾਂ ਦੀ ਵਧੀਆ ਜ਼ਿੰਦਗੀ ਚੱਲਣ ਲੱਗ ਜਾਂਦੀ ਹੈ। ਹੁਣ ਮਨਜੋਤ ਦੇ ਵਿਚਾਰੀ ਦੇ ਬਿਲਕੁਲ ਮਜਬੂਰੀ ਹੋ ਜਾਂਦੀ ਹੈ, ਉਹ ਆਪਣੇ ਬੱਚੇ ਨੂੰ ਚਾਹ ਕੇ ਵੀ ਮਿਲ ਨਹੀਂ ਸਕਦੀ, ਉਸ ਨੂੰ ਪਤਾ ਵੀ ਨਹੀਂ ਰਹਿੰਦਾ ਵੀ ਉਹ ਕਿੱਥੇ ਹੈ। ਕਈ ਵਾਰ ਲੁਕ ਛੁਪ ਕੇ ਫੋਨ ਕਰਦੀ ਹੈ, ਲੇਕਿਨ ਅੱਗੋਂ ਫੋਨ ਜਿਹੜਾ ਹੈ ਬਿਜੀ ਆਂਦਾ ਹੈ ਜਾਂ ਫਿਰ ਅਤੇ ਕਈ ਵਾਰ ਸਵਿਚ ਆਫ ਆ ਜਾਂਦਾ ਹੈ। ਉਹ ਸਮਝ ਚੁੱਕੀ ਸੀ ਵੀ ਫੋਨ ਜਿਹੜਾ ਹੈ ਹੁਣ ਦੁਬਾਰਾ ਕਦੇ ਨਹੀਂ ਮਿਲਣਾ, ਕਿਉਂਕਿ ਨੰਬਰ ਅਗਲਿਆਂ ਨੇ ਚੇਂਜ ਕਰ ਲਿਆ ਹੈ। ਹਾਂਜੀ ਦੋਸਤੋ, ਫਿਰ ਦੁਬਾਰਾ ਕਦੇ ਵੀ ਉਸਦੀ ਆਪਣੇ ਬੱਚੇ ਦੇ ਨਾਲ ਗੱਲ ਨਹੀਂ ਹੁੰਦੀ। ਬੱਚਾ ਇੱਧਰ ਜਿਹੜਾ ਹੈ ਬੜੀਆਂ ਹੀ ਮੁਸ਼ਕਲਾਂ ਦੇ ਵਿੱਚ ਰਹਿੰਦਾ ਹੈ। ਬੱਚਾ ਆਪਣੀ ਦਾਦੀ ਵੱਲ ਦੇਖਦਾ ਹੈ ਵੀ ਮੇਰੀ ਦਾਦੀ ਕਿੰਨੀ ਬਜ਼ੁਰਗ ਹੈ ਅਤੇ ਇਸ ਹਾਲਾਤ ਦੇ ਵਿੱਚ ਵੀ ਮੇਰਾ ਪਾਲਣਾ ਪੋਸ਼ਣਾ ਕਰ ਰਹੀ ਹੈ। ਬੂਆ ਇੱਕ ਵਾਰ ਤਾਂ ਚਾਅ ਚਾਅ ਦੇ ਵਿੱਚ ਸ਼ੁਰੂ ਸ਼ੁਰੂ ਦੇ ਵਿੱਚ ਵਧੀਆ ਸੇਵਾ ਕਰਦੀ ਹੈ, ਲੇਕਿਨ ਤੁਹਾਨੂੰ ਪਤਾ ਹੀ ਹੈ ਮਾਂ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ। ਸਗੇ ਮਾਤਾ ਪਿਤਾ ਸਗੇ ਮਾਤਾ ਪਿਤਾ ਹੁੰਦੇ ਹਨ, ਭਾਵੇਂ ਮਾਮੇ ਹੋਣ, ਭਾਵੇਂ ਭੂਆ ਹੋਵੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਚਾਚੇ ਤਾਏ ਹੋਣ, ਆਪਣੇ ਸਗੇ ਮਾਤਾ ਪਿਤਾ ਦੀ ਕਮੀ ਕਦੇ ਵੀ ਨਹੀਂ ਪੂਰੀ ਕਰਦੇ। ਉਹੀ ਹਾਲ ਹੁੰਦਾ ਹੈ, ਭੂਆ ਵਿਤਕਰਾ ਕਰਨ ਲੱਗ ਜਾਂਦੀ ਹੈ। ਹੁਣ ਦਾਦੀ ਤੋਂ ਵੀ ਇਹ ਨਹੀਂ ਦੇਖਿਆ ਜਾਂਦਾ ਸੀ ਵੀ ਆਪਣੇ ਮੁੰਡਿਆਂ ਨੂੰ ਤਾਂ ਵਧੀਆ ਸੋਹਣੇ ਸੋਹਣੇ ਕੁਝ ਬਣਾ ਕੇ ਖਵਾਉਂਦੀ ਹੈ ਅਤੇ ਅਤੇ ਵਿਚਾਰੇ ਰਾਜਵੀਰ ਨੂੰ ਸੁੱਕੀਆਂ ਰੋਟੀਆਂ ਖਾਣ ਤੇ ਮਜਬੂਰ ਕਰਦੀ ਹੈ। ਹਾਂਜੀ ਦੋਸਤੋ, ਦਾਦੀ ਜਿਹੜੀ ਹੈ ਉੱਥੋਂ ਚਲੀ ਜਾਂਦੀ ਹੈ ਅਤੇ ਆਪਣੇ ਇੱਕ ਦੂਰ ਦੇ ਰਿਸ਼ਤੇਦਾਰ ਦੇ ਕੋਲ ਲੁਧਿਆਣਾ ਸ਼ਹਿਰ ਦੇ ਵਿੱਚ ਆ ਜਾਂਦੀ ਹੈ। ਲੁਧਿਆਣਾ ਸ਼ਹਿਰ ਆ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਇੱਥੇ ਉਹ ਬਹੁਤ ਮਾੜੀ ਜ਼ਿੰਦਗੀ ਬਿਤਾ ਰਹੇ ਹਨ ਅਤੇ ਝੁੱਗੀਆਂ ਦੇ ਵਿੱਚ ਰਹਿੰਦੇ ਹਨ, ਲੇਕਿਨ ਬੇਸ਼ਰਮੀ ਦੀ ਜ਼ਿੰਦਗੀ ਨਾਲੋਂ ਝੁੱਗੀਆਂ ਵਾਲੀ ਜ਼ਿੰਦਗੀ ਉਸ ਨੂੰ ਜ਼ਿਆਦਾ ਵਧੀਆ ਲੱਗਦੀ ਹੈ ਅਤੇ ਸੋਚਦੀ ਹੈ ਉੱਥੇ ਉਸ ਦੇ ਟੁਕੜਿਆਂ ਤੇ ਪਲਣ ਤੇ ਸਾਨੂੰ ਰੋਜ਼ ਜਲੀਲ ਕਰਦੀ ਹੈ, ਗਾਲਾਂ ਕੱਢਦੀ ਹੈ ਅਤੇ ਕਹਿੰਦੀ ਹੈ ਵੀ ਤੁਸੀਂ ਮੇਰੇ ਤੇ ਬੋਝ ਬਣ ਗਏ ਹੋ, ਉੱਥੇ ਰੋਜ਼ ਜਲੀਲ ਹੋਣ ਨਾਲੋਂ ਇੱਥੇ ਇੱਜ਼ਤ ਦੀ ਰੋਟੀ ਠੀਕ ਹੈ, ਚਲੋ ਕੋਈ ਗੱਲ ਨਹੀਂ, ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਲਾਂਗੀ, ਕੋਈ ਹੋਰ ਕੰਮ ਕਰ ਲਾਂਗੀ, ਮੈਂ ਆਪਣੇ ਬੱਚੇ ਦਾ ਪੇਟ ਪਾਲਾਂਗੀ। ਹਾਂਜੀ, ਰਾਜਵੀਰ ਜਿਹੜਾ ਹੈ ਉੱਥੇ ਹੀ ਰਹਿਣ ਲੱਗ ਜਾਂਦਾ ਹੈ। ਉਹ ਰੋਜ਼ ਸਕੂਲ ਜਾਂਦਾ ਹੈ ਅਤੇ ਸਕੂਲ ਆਉਣ ਤੋਂ ਬਾਅਦ ਜਾਂ ਸਕੂਲ ਜਾਣ ਤੋਂ ਪਹਿਲਾਂ ਸਵੇਰੇ ਸਵੇਰੇ ਉਹ ਆਪਣੇ ਦੋਸਤਾਂ ਦੇ ਨਾਲ ਚੌਂਕ ਦੇ ਉੱਪਰ ਗੁਬਾਰੇ ਵਗੈਰਾ ਵੇਚ ਕੇ, ਕੋਈ ਪੈਨ ਵਗੈਰਾ ਵੇਚ ਕੇ ਮਾੜੇ ਮੋਟੇ ਪੈਸੇ ਕਮਾ ਲੈਂਦਾ ਹੈ ਅਤੇ ਆਪਣੀ ਦਾਦੀ ਦਾ ਸਹਾਰਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ। ਦਾਦੀ ਵਾਰ-ਵਾਰ ਕਹਿੰਦੀ ਹੈ ਵੀ ਇਸ ਤਰ੍ਹਾਂ ਭੀਖ ਮੰਗਣਾ ਠੀਕ ਨਹੀਂ ਹੈ, ਲੇਕਿਨ ਰਾਜਵੀਰ ਕਹਿ ਦਿੰਦਾ ਹੈ, ਜੇਕਰ ਭੀਖ ਮੰਗਣਾ ਠੀਕ ਨਹੀਂ ਹੈ ਤਾਂ ਤੁਸੀਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਹੋ ਇੰਨੀ ਬੁੱਢੀ ਉਮਰ ਦੇ ਵਿੱਚ ਵੀ, ਉਹ ਠੀਕ ਹੈ। ਹਜੇ ਰਾਜਵੀਰ ਅੱਠ ਤੋਂ ਨੌ ਸਾਲਾਂ ਦਾ ਸੀ। ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਸਿਆਣੀਆਂ ਗੱਲਾਂ ਸੁਣ ਕੇ ਦਾਦੀ ਜਿਹੜਾ ਹੈ ਬੜਾ ਗਦਗਦ ਹੁੰਦੀ ਹੈ ਤੇ ਕਹਿੰਦੀ ਹੈ, ਤੂੰ ਕਿੰਨਾ ਸਿਆਣਾ ਬੱਚਾ ਹੈ, ਬਿਲਕੁਲ ਮੇਰੇ ਪੁੱਤਰ ਵਰਗਾ ਹੈ, ਉਹ ਵੀ ਬਚਪਨ ਦੇ ਵਿੱਚ ਐਵੇਂ ਹੀ ਕਰਿਆ ਕਰਦਾ ਸੀ, ਬਿਲਕੁਲ ਤੂੰ ਤਾਂ ਸਰਬਜੀਤ ਹੈ। ਹਾਂਜੀ, ਇੰਨੀ ਗੱਲ ਸੁਣ ਕੇ ਦੋਵੇਂ ਦਾਦੀ ਪੋਤੇ ਇੱਕ ਦੂਜੇ ਦੇ ਗਲ ਲੱਗ ਜਾਇਆ ਕਰਦੇ ਅਤੇ ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਟੱਪਣ ਲੱਗ ਜਾਂਦੀ ਹੈ। ਇੱਕ ਦਿਨ ਕੁਦਰਤੀ ਮਨਜੋਤ ਨੂੰ ਆਪਣੇ ਬੱਚੇ ਨਾਲ ਮਿਲਾਪ ਹੋ ਜਾਂਦਾ ਹੈ। ਲਾਲ ਬੱਤੀ ਦੇ ਉੱਪਰ ਰਾਜੂ ਜੋ ਸਮਾਨ ਵੇਚ ਰਿਹਾ ਸੀ, ਉਸਦੇ ਕੋਲੋਂ ਕੁਝ ਨਾ ਕੁਝ ਸਮਾਨ ਜਿਹੜੀ ਹੈ ਮਨਜੋਤ ਖਰੀਦ ਲੈਂਦੀ ਹੈ। ਲੇਕਿਨ ਕਿਉਂਕਿ ਉਸਨੇ ਅੱਠ ਸਾਲਾਂ ਦਾ ਆਪਣੇ ਬੱਚੇ ਨੂੰ ਦੇਖਿਆ ਨਹੀਂ ਸੀ, ਕਿਉਂਕਿ ਹੁਣ ਰਾਜਵੀਰ ਬਹੁਤ ਵੱਡਾ ਹੋ ਚੁੱਕਿਆ ਸੀ ਅਤੇ ਬਿਲਕੁਲ ਉਸਦੇ ਨੈਣ ਨਕਸ਼ ਜਿਹੜੇ ਹਨ ਬਚਪਨ ਵਾਲੇ ਨਹੀਂ ਰਹੇ ਸਨ। ਹੁਣ ਉਸਦਾ ਰੰਗ ਵੀ ਕਾਲਾ ਹੋ ਗਿਆ ਹੈ, ਹੁਣ ਉਸਦੀ ਹਾਲਾਤ ਵੀ ਬਹੁਤ ਮਾੜੇ ਹਨ। ਉਹ ਵੇਲਾ ਸੀ ਜਦੋਂ ਮਾਤਾ ਜਿਹੜੀ ਹੈ ਫੁੱਲਾਂ ਵਾਂਗ ਉਸ ਨੂੰ ਨਵਾ ਧਵਾ ਕੇ ਵਧੀਆ ਸੋਹਣਾ ਬਾਬੂ ਬਣਾ ਕੇ ਰੱਖਦੀ ਸੀ। ਅੱਜ ਉਹੀ ਬੱਚਾ ਰਾਜਵੀਰ ਬਿਲਕੁਲ ਗਰੀਬਾਂ ਵਾਂਗ ਮੈਲਾ ਕੁਚੈਲਾ ਕਈ ਦਿਨਾਂ ਦਾ ਨਹਾਤਾ ਹੋਇਆ ਦਿਖ ਰਿਹਾ ਹੈ। ਇਸ ਹਾਲਾਤ ਦੇ ਵਿੱਚ ਆਪਣੀ ਸਗੀ ਮਾਤਾ ਵੀ ਉਸ ਨੂੰ ਪਛਾਣ ਨਹੀਂ ਪਾਉਂਦੀ। ਹਾਂਜੀ ਦੋਸਤੋ, ਐਸੇ ਤਰ੍ਹਾਂ ਮਨਜੋਤ ਨੂੰ ਜਦੋਂ ਪਤਾ ਲੱਗਦਾ ਹੈ ਵੀ ਐਕਸੀਡੈਂਟ ਹੋ ਗਿਆ ਤਾਂ ਘਰ ਆਂਦੀ ਹੈ। ਘਰ ਆ ਕੇ ਦੇਖਦੀ ਹੈ ਵੀ ਇੱਥੇ ਤਾਂ ਉਸਦੀ ਪਹਿਲਾਂ ਵਾਲੀ ਸੱਸ ਹੈ। ਦੇਖ ਕੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ, ਲੈ ਮੈਂ ਆਪਣੇ ਬੱਚੇ ਨੂੰ ਵੀ ਪਛਾਣ ਨਹੀਂ ਪਾਈ, ਕਿਹੋ ਜਿਹੀ ਮਾਂ ਹਾਂ ਮੈਂ। ਪਹਿਲਾਂ ਤਾਂ ਆਪਣੇ ਪਹਿਲਾਂ ਤਾਂ ਆਪਣੇ ਛੋਟੇ ਜਿਹੇ ਬੱਚੇ ਨੂੰ ਇਕੱਲਾ ਛੱਡ ਕੇ ਆਪ ਤਾਂ ਮਹਿਲਾਂ ਦੇ ਵਿੱਚ ਬੈਠੀ ਹਾਂ ਅਤੇ ਮੇਰਾ ਬੱਚਾ ਜਿਹੜਾ ਹੈ ਭੀਖ ਮੰਗਦਾ ਫਿਰਦਾ ਹੈ, ਮੰਗਤਾ ਬਣਿਆ ਫਿਰਦਾ ਹੈ ਅਤੇ ਲੋਕਾਂ ਦੇ ਅੱਗੇ ਆਪਣੇ ਹੱਥ ਅੱਡਦਾ ਫਿਰਦਾ ਹੈ। ਮੈਂ ਤਾਂ ਕੋਸਦੀ ਸਾਂ ਵੀ ਇਸ ਦੀ ਕਿਹੋ ਜਿਹੀ ਮਾਂ ਹੋਵੇਗੀ ਜਿਹੜੀ ਇਸ ਨੂੰ ਭੀਖ ਮੰਗਾਉਂਦੀ ਹੈ, ਲੇਕਿਨ ਹੁਣ ਪਤਾ ਲੱਗਦਾ ਹੈ ਵੀ ਉਹ ਤਾਂ ਮੈਂ ਹੀ ਨਿਕਲੀ, ਮੈਂ ਹੀ ਉਹ ਪਾਪਣ ਹਾਂ ਜਿਸ ਨੇ ਆਪਣੇ ਬੱਚੇ ਦਾ ਐਡਾ ਵੱਡਾ ਸ਼ਰਾਪ ਲਿਆ ਹੈ। ਹਾਂਜੀ ਦੋਸਤੋ, ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ। ਹਾਂਜੀ, ਆਪਣੀ ਸੱਸ ਦੇ ਨਾਲ ਉਸ ਹਸਪਤਾਲ ਦੇ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਰਾਜਵੀਰ ਨੂੰ ਭਰਤੀ ਕਰਾ ਰੱਖਿਆ ਹੈ। ਡਾਕਟਰ ਉਸ ਦਾ ਇਲਾਜ ਕਰ ਰਹੇ ਹਨ। ਹੁਣ ਰਾਜਵੀਰ ਦੀ ਇਹ ਹਾਲਾਤ ਉਸ ਤੋਂ ਦੇਖੀ ਨਹੀਂ ਜਾਂਦੀ, ਉੱਥੇ ਹੀ ਰੋਣ ਲੱਗ ਜਾਂਦੀ ਹੈ ਕਿਉਂਕਿ ਉਸ ਤੇ ਇੱਕ ਹਿੱਸੇ ਤੋਂ ਬਹੁਤ ਖੂਨ ਵਗ ਚੁੱਕਿਆ ਸੀ, ਪੱਟੀਆਂ ਡਾਕਟਰਾਂ ਨੇ ਕਰ ਰੱਖੀਆਂ ਹਨ, ਕਈ ਹੱਡੀਆਂ ਟੁੱਟ ਚੁੱਕੀਆਂ ਹਨ, ਬੇਹੋਸ਼ ਪਿਆ ਹੈ। ਹੋ ਸਕਦਾ ਹੈ ਦੋ ਚਾਰ ਦਿਨਾਂ ਨੂੰ ਜੇਕਰ ਹੋਸ਼ ਨਾ ਆਇਆ ਕੋਮਾ ਦੇ ਵਿੱਚ ਵੀ ਜਾ ਸਕਦਾ ਹੈ। ਇਹ ਹਾਲਾਤ ਉਸ ਤੋਂ ਬਿਲਕੁਲ ਵੀ ਦੇਖੇ ਨਹੀਂ ਜਾਂਦੇ। ਤਾਂ ਉਹ ਕੀ ਕਰਦੀ ਹੈ, ਉਸ ਸਰਕਾਰੀ ਹਸਪਤਾਲ ਤੋਂ ਰਾਜਵੀਰ ਨੂੰ ਡਿਸਚਾਰਜ ਕਰਕੇ ਇੱਕ ਵਧੀਆ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੈ ਜਾਂਦੀ ਹੈ। ਉੱਥੇ ਉਸ ਨੂੰ ਐਡਮਿਟ ਕਰਾਇਆ ਜਾਂਦਾ ਹੈ। ਪ੍ਰਾਈਵੇਟ ਹਸਪਤਾਲ ਵਾਲੇ ਥੋੜਾ ਹੋਰ ਵਧੀਆ ਤਰੀਕੇ ਨਾਲ ਉਸ ਦਾ ਧਿਆਨ ਰੱਖਦੇ ਹਨ। ਇੰਨੇ ਦੇ ਵਿੱਚ ਮਨਜੋਤ ਦੇ ਘਰ ਵਾਲੇ ਦਾ ਫੋਨ ਆ ਜਾਂਦਾ ਹੈ ਅਤੇ ਪੁੱਛਦਾ ਹੈ ਵੀ ਤੁਸੀਂ ਆਏ ਨਹੀਂ, ਤੁਸੀਂ ਤਾਂ ਰਾਜਵੀਰ ਦਾ ਪਤਾ ਲੈਣ ਗਏ ਸੀ ਅਤੇ ਬਹੁਤ ਸਮਾਂ ਹੋ ਗਿਆ ਹੈ, ਚਲੋ ਆ ਜਾਓ ਹੁਣ। ਅੱਗੋਂ ਮਨਜੋਤ ਕਹਿੰਦੀ ਹੈ, ਨਹੀਂ, ਮੈਂ ਹਸਪਤਾਲ ਦੇ ਵਿੱਚ ਰੁਕਾਂਗੀ ਜਦੋਂ ਤੱਕ ਉਸ ਮੁੰਡੇ ਨੂੰ ਹੋਸ਼ ਨਹੀਂ ਆਉਂਦਾ, ਮੇਰੇ ਤੋਂ ਉਸ ਦੀ ਇਹ ਹਾਲਾਤ ਦੇਖੀ ਨਹੀਂ ਜਾਂਦੀ। ਲੇਕਿਨ ਅੱਗੋਂ ਘਰ ਵਾਲਾ ਬੋਲਦਾ ਹੈ ਵੀ ਲੈ, ਇਹ ਵੱਡਾ ਸ਼ਹਿਰ ਹੈ, ਇਸ ਦੇ ਵਿੱਚ ਰੋਜ਼ ਇਹੋ ਜਿਹੇ ਛੋਟੇ-ਮੋਟੇ ਹਾਦਸੇ ਹੁੰਦੇ ਰਹਿੰਦੇ ਹਨ, ਪਤਾ ਨਹੀਂ ਕਿੰਨੇ ਬੱਚੇ ਇੱਥੇ ਰੋਜ਼ ਐਸੇ ਤਰ੍ਹਾਂ ਘਾਇਲ ਹੁੰਦੇ ਹਨ, ਕੋਈ ਬਾਹਲੀ ਸੋਚਣ ਵਾਲੀ ਗੱਲ ਨਹੀਂ ਹੈ, ਤੁਸੀਂ ਫਿਕਰ ਨਾ ਕਰੋ। ਜੇਕਰ ਤੁਹਾਨੂੰ ਜ਼ਿਆਦਾ ਫਿਕਰ ਹੈ ਤਾਂ ਆਪਾਂ ਪੰਜਾਹ ਕੁ ਹਜ਼ਾਰ ਰੁਪਇਆ ਨਗਦ ਉਹਨਾਂ ਦੀ ਮਦਦ ਕਰ ਦਾਂਗੇ, ਲੇਕਿਨ ਇਹ ਕੋਈ ਮਤਲਬ ਥੋੜ੍ਹੀ ਹੈ ਵੀ ਆਪਾਂ ਜੋਬ ਛੱਡ ਕੇ ਸਿੱਧਾ ਇਹੋ ਜਿਹੇ ਬੱਚਿਆਂ ਦੇ ਉੱਪਰ ਬੈਠੇ ਰਹੀਏ। ਇਹਨਾਂ ਦੇ ਆਪਦੇ ਮਾਤਾ ਪਿਤਾ ਹਨ, ਆਪੇ ਧਿਆਨ ਰੱਖ ਲੈਣਗੇ, ਤੁਸੀਂ ਆ ਜਾਵੋ। ਲੇਕਿਨ ਮਨਜੋਤ ਤੋਂ ਇਹ ਸਭ ਕੁਝ ਸੁਣਿਆ ਨਹੀਂ ਜਾਂਦਾ, ਉਹ ਫੋਨ ਕੱਟ ਦਿੰਦੀ ਹੈ ਵੀ ਇਹ ਕਿੰਨਾ ਗਲਤ ਬੋਲ ਰਿਹਾ ਹੈ, ਤਾਂ ਆਪਣੇ ਫੋਨ ਨੂੰ ਸੁੱਚ ਆਫ ਕਰ ਲੈਂਦੀ ਹੈ। ਹਾਂਜੀ ਦੋਸਤੋ, ਉਸ ਹਸਪਤਾਲ ਦੇ ਵਿੱਚ ਦੋ ਦਿਨ ਲਗਾਤਾਰ ਬੈਠੀ ਰਹਿੰਦੀ ਹੈ, ਆਪਣੇ ਫੋਨ ਦਾ ਸੁੱਚ ਆਫ ਵੀ ਨਹੀਂ ਖੋਲਦੀ। ਹੁਣ ਉਸ ਨੂੰ ਕੋਈ ਵੀ ਸੁੱਧ ਬੁੱਧ ਨਹੀਂ ਸੀ, ਉਸ ਨੂੰ ਕੋਈ ਪਰਵਾਹ ਨਹੀਂ ਰਹਿੰਦੀ ਵੀ ਚਲੋ ਜੇਕਰ ਮੇਰਾ ਘਰ ਉਜੜਦਾ ਉਜੜੀ ਜਾਵੇ, ਲੇਕਿਨ ਮੇਰੇ ਬੱਚੇ ਦੀ ਇਹ ਹਾਲਾਤ ਮੇਰੇ ਤੋਂ ਦੇਖੀ ਨਹੀਂ ਜਾਂਦੀ। ਕਿੰਨੀ ਪਾਪਣ ਹਾਂ, ਆਪਣੇ ਆਪ ਨੂੰ ਕੋਸਦੀ ਹੈ, ਵਾਰ-ਵਾਰ ਰੋਂਦੀ ਹੈ, ਫਿਰ ਚੁੱਪ ਹੋ ਜਾਂਦੀ ਹੈ, ਫਿਰ ਰੋ ਪੈਂਦੀ ਹੈ। ਹਾਂਜੀ ਦੋਸਤੋ, ਹਾਲੇ ਦੋ ਦਿਨ ਬਾਅਦ ਰਾਜਵੀਰ ਦੀ ਇੱਕ ਉਂਗਲ ਥੋੜ੍ਹੀ ਥੋੜ੍ਹੀ ਹਿੱਲਣ ਲੱਗ ਜਾਂਦੀ ਹੈ। ਭੱਜ ਕੇ ਦੇਖਦੀ ਹੈ ਵੀ ਇਹ ਜਿਹੜਾ ਹੈ ਹੋਸ਼ ਦੇ ਵਿੱਚ ਆ ਰਿਹਾ ਹੈ। ਡਾਕਟਰਾਂ ਨੂੰ ਸੱਦਦੀ ਹੈ, ਡਾਕਟਰ ਆਉਂਦੇ ਹਨ ਅਤੇ ਚੈੱਕਅਪ ਕਰਦੇ ਹਨ। ਰਾਜਵੀਰ ਦੀ ਹੁਣ ਹਾਲਾਤ ਪਹਿਲਾਂ ਨਾਲੋਂ ਬਹੁਤ ਠੀਕ ਹੈ। ਉਸਦੇ ਜਿਹੜੇ ਖੂਨ ਜੰਮਿਆ ਸੀ ਜਗ੍ਹਾ ਜਗ੍ਹਾ ਦੇ ਉੱਪਰ, ਉਹ ਵੀ ਵਗਣ ਲੱਗ ਗਿਆ ਹੈ ਅਤੇ ਹੁਣ ਖਤਰੇ ਤੋਂ ਬਾਹਰ ਹੈ। ਆਈ ਸੀ ਯੂ ਤੋਂ ਉਸ ਨੂੰ ਦੂਜੇ ਵਾਰਡ ਦੇ ਵਿੱਚ ਐਡਮਿਟ ਕੀਤਾ ਜਾਂਦਾ ਹੈ। ਰਾਜਵੀਰ ਨੂੰ ਹੁਣ ਥੋੜ੍ਹਾ ਬਹੁਤਾ ਹੋਸ਼ ਆ ਜਾਂਦਾ ਹੈ ਅਤੇ ਅੱਖਾਂ ਪੱਟ ਕੇ ਥੋੜ੍ਹਾ ਥੋੜ੍ਹਾ ਮੂੰਹ ਦੇ ਵਿੱਚੋਂ ਬੁਲਬੁਲਿਆਂ ਦੇ ਵਾਂਗ ਬੋਲਣ ਲੱਗ ਜਾਂਦਾ ਹੈ। ਦੇਖਦਾ ਹੈ ਵੀ ਉਹੀ ਆਂਟੀ ਅੱਜ ਇੱਥੇ ਆਈ ਹੈ ਜਿਹੜੀ ਉਸ ਤੋਂ ਗੁਬਾਰੇ ਖਰੀਦਿਆ ਕਰਦੀ ਸੀ, ਜਿਹੜੀ ਉਸ ਦਾ ਧਿਆਨ ਰੱਖਦੀ ਹੈ ਅਤੇ ਰੋਜ਼ ਉਸ ਨੂੰ ਪੈਸੇ ਦਿਆ ਕਰਦੀ ਸੀ। ਇੱਕਦਮ ਬੋਲ ਪੈਂਦਾ ਹੈ, ਆਂਟੀ ਜੀ ਤੁਸੀਂ ਵੀ ਇੱਥੇ ਆ ਗਏ। ਤਾਂ ਜਿਹੜੀ ਮਨਜੋਤ ਹੈ ਉਹ ਅੱਖਾਂ ਦੇ ਵਿੱਚ ਹੰਝੂ ਲਿਆਉਂਦੀ ਹੈ ਤੇ ਕਹਿੰਦੀ ਹੈ, ਬੇਟਾ ਮੈਂ ਤੇਰੀ ਆਂਟੀ ਨਹੀਂ ਹਾਂ, ਮੈਂ ਤੇਰੀ ਮਾਤਾ ਹਾਂ, ਜਿਹੜੀ ਕਿ ਤੈਨੂੰ ਬਚਪਨ ਦੇ ਵਿੱਚ ਛੱਡ ਕੇ ਚਲੀ ਗਈ ਸੀ। ਮੇਰਾ ਬਹੁਤ ਕਸੂਰ ਸੀ, ਲੇਕਿਨ ਮੈਂ ਤੈਨੂੰ ਵਾਅਦਾ ਕਰਦੀ ਹਾਂ ਅੱਜ ਤੋਂ ਬਾਅਦ ਤੈਨੂੰ ਕੋਈ ਵੀ ਦੁੱਖ ਭੋਗਣ ਨਹੀਂ ਦਿਆਂਗੀ। ਹਾਂਜੀ ਦੋਸਤੋ, ਕਿਉਂਕਿ ਬੱਚੇ ਨੂੰ ਹਾਲੇ ਬਹੁਤ ਜ਼ਿਆਦਾ ਸੁੱਧ ਬੁੱਧ ਨਹੀਂ ਹੈ, ਉਸ ਨੂੰ ਕੁਝ ਸਮਝ ਨਹੀਂ ਆਉਂਦਾ, ਲੇਕਿਨ ਮਨਜੋਤ ਜਿਹੜੀ ਹੈ ਉਹ ਆਪਣੇ ਮਨ ਦੇ ਵਿੱਚ ਠਾਣ ਚੁੱਕੀ ਸੀ ਵੀ ਕੋਈ ਗੱਲ ਨਹੀਂ, ਮੈਂ ਇਸ ਬੱਚੇ ਦਾ ਪੂਰਾ ਧਿਆਨ ਰੱਖਣਾ ਹੈ ਅਤੇ ਆਪਣੇ ਬੱਚੇ ਨੂੰ ਦੁਬਾਰਾ ਜਿਹੜਾ ਹੈ ਦੁੱਖ ਲੱਗਣ ਨਹੀਂ ਦੇਣਾ, ਤੱਤੀ ਵਾ ਨਹੀਂ ਲੱਗਣ ਦੇਣੀ। ਇੰਨੇ ਦੇ ਵਿੱਚ ਉੱਥੇ ਮਨਜੋਤ ਦਾ ਘਰ ਵਾਲਾ ਪੁੱਛਦਾ ਪੁੱਛਦਾ ਬੱਚਿਆਂ ਤੋਂ ਜਿਹੜੇ ਉੱਥੇ ਭੀਖ ਮੰਗਦੇ ਹਨ ਉਸ ਹਸਪਤਾਲ ਦੇ ਵਿੱਚ ਆ ਜਾਂਦਾ ਹੈ। ਉਹ ਦੇਖਦਾ ਹੈ ਵੀ ਮਨਜੋਤ ਇੱਥੇ ਬੈਠੀ ਹੈ, ਇੱਕਦਮ ਆ ਕੇ ਲੜਾਈ ਕਰਨ ਲੱਗ ਜਾਂਦਾ ਹੈ ਵੀ ਆਹ ਕੋਈ ਤਰੀਕਾ ਥੋੜ੍ਹੀ ਹੈ, ਦੋ ਦੋ ਦਿਨ ਘਰ ਤੋਂ ਬਿਨਾਂ ਦੱਸੇ ਬਾਹਰ ਰਹਿਣਾ, ਇਹ ਕੋਈ ਗੱਲ ਥੋੜ੍ਹੀ ਹੈ। ਮਨਜੋਤ ਅੱਗੋਂ ਸਾਰੀ ਸੱਚਾਈ ਜਿਹੜੀ ਹੈ ਆਪਣੇ ਘਰ ਵਾਲੇ ਨੂੰ ਦੱਸ ਦਿੰਦੀ ਹੈ। ਜਿਵੇਂ ਹੀ ਸਾਰੀ ਸੱਚਾਈ ਸੁਣਦਾ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਹੈਰਾਨ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਇੰਨੀ ਵੱਡੀ ਗੱਲ ਤੂੰ ਮੇਰੇ ਤੋਂ ਲੁਕੋਈ, ਮੇਰੇ ਤੋਂ ਪਹਿਲਾਂ ਵੀ ਤੇਰਾ ਇੱਕ ਹੋਰ ਬੱਚਾ ਹੈ ਅਤੇ ਇੱਕ ਹੁਣ ਤੇਰੇ ਪੇਟ ਦੇ ਵਿੱਚ ਹੈ, ਛੇ ਮਹੀਨਿਆਂ ਦਾ ਹੈ, ਛੇ ਮਹੀਨੇ ਦੀ ਤੂੰ ਪ੍ਰੈਗਨੈਂਟ ਹੈ ਅਤੇ ਇੱਕ ਬੱਚਾ ਤੇਰੇ ਕੋਲ ਪਹਿਲਾਂ ਦਾ ਹੈ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਇੱਕਦਮ ਗੁੱਸੇ ਹੋ ਕੇ ਉੱਥੋਂ ਚਲਾ ਜਾਂਦਾ ਹੈ ਤੇ ਕਹਿੰਦਾ ਹੈ, ਦੁਬਾਰਾ ਮੇਰੇ ਨੂੰ ਦੁਬਾਰਾ ਮੈਨੂੰ ਸੰਪਰਕ ਕਰਨ ਦੀ ਕੋਸ਼ਿਸ਼ ਨਾ ਕਰੀਂ ਅਤੇ ਅੱਜ ਤੋਂ ਤੇਰਾ ਮੇਰਾ ਰਿਸ਼ਤਾ ਖਤਮ। ਹੁਣ ਮਨਜੋਤ ਨੂੰ ਪਰਵਾਹ ਨਹੀਂ ਸੀ ਵੀ ਦੁਨੀਆ ਵਾਲੇ ਕੀ ਕਹਿੰਦੇ ਹਨ। ਹੁਣ ਤਾਂ ਬਸ ਉਹ ਆਪਣੇ ਬੱਚੇ ਦੀ ਫਿਕਰ ਕਰ ਰਹੀ ਸੀ। ਉਸ ਨੂੰ ਆਪਣਾ ਬੱਚਾ, ਉਸ ਨੂੰ ਆਪਣਾ ਭਰਤੀ ਬੱਚਾ ਦਿਖ ਰਿਹਾ ਸੀ। ਹਾਂਜੀ ਦੋਸਤੋ, ਘਰ ਵਾਲਾ ਜਿਹੜਾ ਹੈ, ਹਾਂਜੀ ਦੋਸਤੋ, ਉਸ ਦਾ ਪਤੀ ਜਿਹੜਾ ਹੈ ਉਹ ਆਪਣੇ ਘਰ ਆ ਜਾਂਦਾ ਹੈ। ਜਿਵੇਂ ਹੀ ਆਪਣੇ ਮਾਤਾ ਪਿਤਾ ਨੂੰ ਦੱਸਦਾ ਹੈ, ਉਹ ਵੀ ਹੈਰਾਨ ਹਨ ਅਤੇ ਇੱਕ ਵਾਰ ਤਾਂ ਸੋਚਦੇ ਹਨ ਵੀ ਮਨਜੋਤ ਨੇ ਬਹੁਤ ਗਲਤ ਕੀਤਾ, ਇੰਨੀ ਵੱਡੀ ਗੱਲ ਆਪਣੇ ਤੋਂ ਲੁਕੋਈ ਹੈ। ਲੇਕਿਨ ਫਿਰ ਇੱਕ ਮਾਂ ਦੀ ਤਰ੍ਹਾਂ ਸੋਚਦੇ ਹਨ। ਲੇਕਿਨ ਫਿਰ ਜਿਹੜਾ ਮਨਜੋਤ ਦੀ ਸੱਸ ਹੈ, ਇੱਕ ਮਾਂ ਦੀ ਤਰ੍ਹਾਂ ਸੋਚਦੀ ਹੈ, ਆਪਣੇ ਤੇ ਲੈ ਕੇ ਗੱਲ ਦੇਖਦੀ ਹੈ, ਉਸ ਨੂੰ ਵੀ ਹੋਰ ਜ਼ਿਆਦਾ ਮਾੜਾ ਲੱਗਦਾ ਹੈ ਤੇ ਆਪਣੇ ਮੁੰਡੇ ਨੂੰ ਲੜਦੀ ਹੈ, ਤੂੰ ਉਸ ਹਾਲਾਤ ਦੇ ਵਿੱਚ ਮਨਜੋਤ ਨੂੰ ਛੱਡ ਆਇਆ ਸੈ, ਉਸ ਦੇ ਪੇਟ ਦੇ ਵਿੱਚ ਤੇਰਾ ਬੱਚਾ ਹੈ, ਫਿਰ ਕੀ ਹੋਇਆ ਜੇ ਉਸਨੇ ਇੱਕ ਗੱਲ ਤੇਰੇ ਤੋਂ ਲੁਕੋ ਲਈ? ਉਹ ਵੀ ਤਾਂ ਇੱਕ ਮਾਤਾ ਹੈ, ਉਸ ਦੀ ਕੋਈ ਮਜਬੂਰੀ ਨਹੀਂ ਹੋਵੇਗੀ। ਹੁਣ ਤੂੰ ਐ ਨਾ ਕਰ ਵੀ ਉਸ ਨੂੰ ਇਕੱਲਾ ਨਾ ਛੱਡ, ਚੱਲ ਆਪਾਂ ਆ ਜਾ, ਆਪਣੀ ਨੂੰਹ ਰਾਣੀ ਨੂੰ ਘਰ ਲੈ ਕੇ ਆਈਏ। ਹਾਂਜੀ ਦੋਸਤੋ, ਸਿੱਧਾ ਚਲੇ ਜਾਂਦੇ ਹਨ ਹਸਪਤਾਲ ਦੇ ਵਿੱਚ ਸਾਰੇ ਜਣੇ ਅਤੇ ਮਨਜੋਤ ਨੂੰ ਕਹਿੰਦੇ ਹਨ ਵੀ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਤੇਰੇ ਨਾਲ ਹਾਂ। ਮਨਜੋਤ ਅੱਗੋਂ ਕਹਿੰਦੀ ਹੈ, ਤੁਸੀਂ ਮੇਰੇ ਨਾਲ ਰਿਸ਼ਤਾ ਖਤਮ ਨਹੀਂ ਕਰੋਗੇ? ਤਾਂ ਅੱਗੋਂ ਕਹਿੰਦੇ ਹਨ, ਭਲੀਏ ਅਸੀਂ ਤੇਰੇ ਨਾਲ ਕਿਉਂ ਰਿਸ਼ਤਾ ਖਤਮ ਕਰਾਂਗੇ? ਤੇਰੇ ਵਰਗੀ ਨੂੰਹ ਤਾਂ ਸਾਨੂੰ ਦੁਬਾਰਾ ਮਿਲ ਨਹੀਂ ਸਕਦੀ। ਤੂੰ ਕਿੰਨੀ ਚੰਗੀ ਹੈ, ਸਾਡੀ ਬਹੁਤ ਵਧੀਆ ਸੇਵਾ ਕਰਦੀ ਹੈ, ਤੂੰ ਤਾਂ ਸਾਡੀ ਦੂਜੀ ਧੀ ਹੈ। ਅਤੇ ਇੰਨੀ ਗੱਲ ਸੁਣ ਕੇ ਮਨਜੋਤ ਖੁਸ਼ ਹੋ ਜਾਂਦੀ ਹੈ ਤੇ ਕਹਿੰਦੀ ਹੈ, ਜੇਕਰ ਤੁਸੀਂ ਮੈਨੂੰ ਦੁਬਾਰਾ ਆਪਣੇ ਘਰ ਦੇ ਵਿੱਚ ਲਿਆਉਣਾ ਚਾਹੁੰਦੇ ਹੋ ਤਾਂ ਫਿਰ ਮੈਂ ਰਾਜੂ ਤੋਂ ਬਿਨਾਂ, ਆਪਣੇ ਰਾਜਵੀਰ ਤੋਂ ਬਿਨਾਂ ਨਹੀਂ ਆ ਸਕਦੀ, ਮੈਂ ਇਸ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ। ਤਾਂ ਘਰ ਵਾਲੇ ਰਾਜੀ ਹੋ ਜਾਂਦੇ ਹਨ। ਮਨਜੋਤ ਇੰਨਾ ਸੁਣ ਕੇ ਬਹੁਤ ਖੁਸ਼ ਹੋ ਜਾਂਦੀ ਹੈ ਤੇ ਕਹਿੰਦੀ ਹੈ, ਚਲੋ ਬਹੁਤ ਵਧੀਆ ਗੱਲ ਹੈ, ਜੇਕਰ ਤੁਸੀਂ ਮੇਰੇ ਬੱਚੇ ਨੂੰ ਅਪਣਾਉਣਾ ਚਾਹੁੰਦੇ ਹੋ, ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਆਹ ਦਿਨ ਵੀ ਆਵੇਗਾ ਵੀ ਤੁਸੀਂ ਮੇਰੇ ਬੱਚੇ ਨੂੰ ਅਪਣਾ ਲਓਗੇ। ਮੈਨੂੰ ਤਾਂ ਲੱਗਿਆ ਸੀ ਤੁਸੀਂ ਮੈਨੂੰ ਤਲਾਕ ਦੇ ਕੇ ਘਰੋਂ ਬਾਹਰ ਕੱਢ ਦੋਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਮਨਜੋਤ ਕੁਝ ਦਿਨ ਹਸਪਤਾਲ ਦੇ ਵਿੱਚ ਕੱਟਦੀ ਹੈ। ਰਾਜਵੀਰ ਨੂੰ ਹੁਣ ਡਾਕਟਰ ਡਿਸਚਾਰਜ ਕਰ ਦਿੰਦੇ ਹਨ। ਰਾਜਵੀਰ ਨੂੰ ਜਿਹੜਾ ਡਾਕਟਰ ਹੈ ਉਹ ਛੁੱਟੀ ਦੇ ਦਿੰਦੇ ਹਨ ਅਤੇ ਰਾਜਵੀਰ ਆਪਣੀ ਮਾਤਾ ਦੇ ਨਾਲ ਉਸਦੇ ਘਰ ਚਲੇ ਜਾਂਦੇ ਹਨ। ਹੁਣ ਰਾਜਵੀਰ ਦੇ ਕੋਲ ਸੋਹਣਾ ਪਰਿਵਾਰ ਹੈ, ਸੋਹਣੇ ਕੱਪੜੇ ਉਸ ਨੂੰ ਪਾਉਣ ਨੂੰ ਮਿਲਦੇ ਹਨ ਅਤੇ ਦੁਬਾਰਾ ਕਦੇ ਵੀ ਉਹ ਭੀਖ ਨਹੀਂ ਮੰਗਦਾ। ਵਧੀਆ ਪ੍ਰਾਈਵੇਟ ਸਕੂਲ ਦੇ ਵਿੱਚ ਉਸ ਦਾ ਐਡਮਿਸ਼ਨ ਕਰਾਇਆ ਜਾਂਦਾ ਹੈ, ਉੱਥੇ ਉਹ ਪੜ੍ਹਦਾ ਹੈ ਅਤੇ ਇਸ ਤਰ੍ਹਾਂ ਰਾਜਵੀਰ ਦੀ ਜ਼ਿੰਦਗੀ ਬਿਲਕੁਲ ਬਦਲ ਜਾਂਦੀ ਹੈ। ਕਈ ਵਾਰ ਆਪਣੇ ਛੋਟੇ-ਮੋਟੇ ਹਿੰਮਤ ਵਾਲੇ ਕਦਮ ਆਪਾਂ ਨੂੰ ਚੰਗੇ ਰਾਹ ਵੱਲ ਲੈ ਜਾਂਦੇ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।